Punjab ਦਾ ਕੋਈ ਵੀ ਗਰੀਬ ਪਰਿਵਾਰ ਦਾ ਬੱਚਾ ਹੁਣ ਚੰਗੀ ਸਿੱਖਿਆ ਲਈ ਵਾਂਝਾ ਨਹੀਂ ਰਹੇਗਾ। ਪੰਜਾਬ ਦੇ ਭਵਿੱਖ ਨੂੰ ਨਿਖਾਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਦੋ ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਹੁਣ ਚੰਗੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਨਹੀਂ ਜਾਣਾ ਪੈ ਰਿਹਾ, ਬਲਕਿ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ।
ਪ੍ਰਾਈਵੇਟ ਅਤੇ ਸ ਸਰਕਾਰੀ ਸਕੂਲ ਦੇ ਵਿੱਚ ਕਾਫੀ ਡਿਫਰੈਂਸ ਮੰਨਿਆ ਜਾਂਦਾ ਸੀ, ਬਟ ਹੁਣ ਆਪਾਂ ਜੇ ਕਹੀਏ, ਹੁਣ ਤਾਂ ਸਰਕਾਰੀ ਸਕੂਲ ਬਹੁਤ ਜ਼ਿਆਦਾ ਵਧੀਆ ਬਣ ਚੁੱਕਿਆ ਪ੍ਰਾਈਵੇਟ ਸਕੂਲ ਦੇ ਨਾਲੋਂ। ਸਰਕਾਰ ਨੇ ਜਿਹਦੇ ਵਿੱਚ ਹੁਣ ਕਾਫੀ ਵਧੀਆ ਇਨਫਰਾਸਟਰਕਚਰ ਵੀ ਦਿੱਤਾ, ਪ੍ਰੋਜੈਕਟਰ ਬੇਸ ਸਟੱਡੀ ਵੀ ਦਿੱਤੀ ਹੋਈ ਹੈ। ਇਹਨਾਂ ਟੀਚਰਸ ਦੀ ਮੈਥਡੋਲੋਜੀ ਬਹੁਤ ਵਧੀਆ ਹੈਗੀ ਹੈ ਇੱਥੇ ਦੇ।
ਜਦੋਂ ਮੈਨੂੰ ਮੇਰੇ ਪੇਰੈਂਟਸ ਨੇ ਇਸ ਗੌਰਮੈਂਟ ਸਕੂਲ ਦੇ ਵਿੱਚ ਪਾਇਆ ਤਾਂ ਉਦੋਂ ਮੈਨੂੰ ਵੀ ਸੀਗਾ ਕਿ ਉਹਨਾਂ ਨੇ ਮੈਨੂੰ ਪ੍ਰਾਈਵੇਟ ਸਕੂਲ ਵਿੱਚ ਕਿਉਂ ਨਹੀਂ ਪਾਇਆ। ਹੁਣ ਮੈਨੂੰ ਪਤਾ ਲੱਗ ਰਿਹਾ ਹੈ ਕਿ ਇਹ ਸਕੂਲ ਪ੍ਰਾਈਵੇਟ ਸਕੂਲਸ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਹੈਗਾ।
ਸੂਬੇ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ, ਜਿਸ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ, ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ। ਇੰਨਾ ਹੀ ਨਹੀਂ, ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ।
Punjab ਦਾ ਆਪਣਾ ਅਮੀਰ ਵਿਰਸਾ ਔਰ ਇਸ ਅਮੀਰ ਵਿਰਸੇ ਦਾ ਇੱਕ ਅਨਿੱਖੜਵਾਂ ਅੰਗ ਹੈ ਸਾਵਣ ਦਾ ਮਹੀਨੇ ਦੇ ਦੌਰਾਨ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ। ਤੁਸੀਂ ਦੇਖ ਸਕਦੇ ਹੋ ਖਾਲਸਾ ਕਾਲਜ ਫੋਰ ਵੂਮਨ ਦੀਆਂ ਤਸਵੀਰਾਂ ਨੇ, ਜਿੱਥੇ ਕਿ ਵੱਡੀ ਗਿਣਤੀ ਵਿੱਚ ਵਿਦਿਆਰਥਣਾਂ ਇੱਥੇ ਤੀਆਂ ਦਾ ਤਿਉਹਾਰ ਮਨਾ ਰਹੀਆਂ ਨੇ, ਨੱਚ ਗਾ ਰਹੀਆਂ ਨੇ, ਬੋਲੀਆਂ ਪੈ ਰਹੀਆਂ ਨੇ, ਪੀਂਘਾਂ ਝੂਟੀਆਂ ਜਾ ਰਹੀਆਂ ਨੇ ਔਰ ਲਗਾਤਾਰ ਡੀਜੇ ਦੇ ਧੁਨ ਤੇ ਇਹਨਾਂ ਦੇ ਪੈਰ ਜਿਹੜੇ ਕਿ ਥਿਰਕਦੇ ਹੋਏ ਦਿਖਾਈ ਦੇ ਰਹੇ ਨੇ ਔਰ ਬਹੁਤ ਅੱਜ ਖੁਸ਼ੀ ਵੱਡੇ ਪੱਧਰ ਤੇ ਇਹਨਾਂ ਵੱਲੋਂ ਮਨਾਈ ਜਾ ਰਹੀ ਹੈ, ਕਿਉਂਕਿ ਤੀਆਂ ਦਾ ਤਿਉਹਾਰ ਜਿਹੜਾ ਕਿ ਉਹ ਸੱਧਰਾਂ ਤੇ ਚਾਵਾਂ ਨਾਲ ਮਨਾਇਆ ਜਾਂਦਾ ਹੈ ਔਰ ਹਰ ਸਾਲ ਤੀਆਂ ਦੇ ਤਿਉਹਾਰ ਦੀ ਮੁਟਿਆਰਾਂ ਨੂੰ ਉਡੀਕ ਰਹਿੰਦੀ ਹੈ। ਸਾਵਣ ਦੇ ਮਹੀਨੇ ਅੰਦਰ ਤੀਆਂ ਦਾ ਤਿਉਹਾਰ ਬੜੇ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ, ਖੁਸ਼ੀਆਂ ਖੇੜਨ ਦਾ ਤਿਉਹਾਰ ਹੈ। ਔਰ ਤੁਸੀਂ ਦੇਖ ਸਕਦੇ ਹੋ ਮੁਟਿਆਰਾਂ ਲੱਕ ਮਟਕਾ ਰਹੀਆਂ ਨੇ, ਨਾਲ ਨਾਲ ਗਿੱਧੇ ਬੋਲੀਆਂ ਪੈਂਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ ਔਰ ਹਰ ਚਿਹਰੇ ਤੇ ਇਸ ਵੇਲੇ ਖੁਸ਼ੀ ਵਿਖਾਈ ਦੇ ਰਹੀ ਹੈ, ਕਿਉਂਕਿ ਬਹੁਤ ਸੋਹਣਾ ਤਿਉਹਾਰ ਹੈ ਔਰ ਰਲ ਮਿਲ ਕੇ ਮਨਾਉਣ ਦਾ ਤਿਉਹਾਰ ਹੈ। ਇੱਕ ਦੂਜੇ ਨਾਲ ਮੁਟਿਆਰਾਂ ਰਲ ਮਿਲ ਕੇ ਮਨਾਉਂਦੀਆਂ ਨੇ ਔਰ ਜਦੋਂ ਮੁਟਿਆਰਾਂ ਦਾ ਵਿਆਹ ਹੁੰਦਾ ਹੈ ਤਾਂ ਆਪਣੇ ਪੇਕੇ ਘਰ ਆ ਕੇ ਜਿਹੜੀਆਂ ਪੁਰਾਣੀਆਂ ਸਹੇਲੀਆਂ ਨੇ, ਉਹਨਾਂ ਨਾਲ ਇਹ ਤੀਆਂ ਦਾ ਤਿਉਹਾਰ ਜਿਹੜਾ ਕਿ ਉਸ ਦੀ ਸਾਂਝ ਪਾਈ ਜਾਂਦੀ ਹੈ ਤੇ ਬਹੁਤ ਵੱਡੇ ਪੱਧਰ ਤੇ ਤੀਆਂ ਦਾ ਤਿਉਹਾਰ ਖਾਲਸਾ ਕਾਲਜ ਫੋਰ ਵੂਮਨ ਵਿਖੇ ਮਨਾਇਆ ਜਾ ਰਿਹਾ ਹੈ। ਤੇ ਗੱਲਬਾਤ ਕਰ ਰਹੇ ਹਾਂ, ਕੀ ਕਹਿਣਾ ਜੀ, ਅੱਜ ਦਾ ਤਿਉਹਾਰ ਮਨਾ ਰਹੇ ਹੋ?
ਵਧੀਆ ਆ, ਬਹੁਤ ਵਧੀਆ। ਤੀਆਂ ਦਾ ਤਿਉਹਾਰ ਹਰ ਸਾਲ ਹੀ ਆਉਂਦਾ ਹੈ, ਅਸੀਂ ਬਹੁਤ ਖੁਸ਼ ਹੈ। ਔਰ ਹੋਰ ਇਹ ਤਾਂ ਪੁੱਛ ਲਓ।
ਗਿੱਧੇ, ਬੋਲੀਆਂ,
ਬਹੁਤ ਵਧੀਆ ਆ, ਅਸੀਂ ਤਾਂ ਬਹੁਤ ਇੰਜੋਏ ਕਰਦੇ ਆ ਸਾਰੀਆਂ ਚੀਜ਼ਾਂ।
ਕੋਈ ਬੋਲੀ ਪਾ ਦਿਓ।
ਬੋਲੀ ਬੋਲੀ ਮੈਨੂੰ ਤੇ ਆਉਂਦੀ ਨਹੀਂ ਹੈ।
ਪੀਂਘ ਝੂਟੀ ਆ?
ਹੁਣ ਅਸੀਂ ਲੁੱਟ ਝੂਟਣੀ ਆ ਜਾ ਕੇ।
ਤੇ ਬਿਲਕੁਲ ਪੀਂਘਾਂ ਝੂਟਣ ਦਾ ਤਿਉਹਾਰ ਕਹਿੰਦੇ, ਬੋਲੀਆਂ ਦਾ ਤਿਉਹਾਰ।
ਹਾਂਜੀ, ਬਿਲਕੁਲ ਸਹੀ ਕਹਿੰਦੇ ਆ। ਤੀਆਂ ਦਾ ਤਿਉਹਾਰ ਤਾਂ ਫੇਵਰੇਟ ਹੁੰਦਾ ਸਾਰੀਆਂ ਕੁੜੀਆਂ ਲਈ। ਸੋ ਬਹੁਤ ਇੰਜੋਏ ਕਰਦੇ ਪਏ ਆ ਆਪਾਂ, ਫਸਟ ਈਅਰ ਆ ਇਸ ਸਾਲ, ਬਹੁਤ ਇੰਜੋਏ ਕਰਦੇ ਪਏ।
ਕੋਈ ਭੈਣ ਹੈਗੀ ਵਿਆਹੀ?
ਹਾਂਜੀ, ਹੈਗੀ ਹੈ, ਇੱਥੇ ਹੀ ਵਿਆਹੀ Amritsar ਹੀ।
ਤੇ ਫਿਰ ਆਂਦੀ ਹੈ ਤੀਆਂ ਦੇ ਤਿਉਹਾਰ ਤੇ?
ਹਾਂਜੀ, ਆਂਦੀ ਏ, ਘਰੇ ਆਂਦੀ ਏ। ਹੁਣ ਆਪਾਂ ਤਾਂ ਇੱਥੇ ਹੋਸਟਲ 'ਚ ਰਹਿੰਦੇ।
ਕਹਿੰਦੇ ਜਦੋਂ ਨਵੀਂ ਵਿਆਹੀ ਹੁੰਦੀ ਹੈ ਨਾ, ਉਹ ਆਪਣੇ ਪੇਕੇ ਆਉਂਦੀ ਹੈ, ਫਿਰ ਸਹੇਲੀਆਂ ਨਾਲ ਤੀਆਂ ਦਾ ਤਿਉਹਾਰ ਮਨਾਉਂਦੀਆਂ ਹੈ।
ਹਾਂਜੀ ਜੀ ਹਾਂਜੀ, ਆਉਂਦੀ, ਹਰੇਕ ਸਾਲ ਆਉਂਦੀ ਆ। ਮਹਿੰਦੀ ਵਗੈਰਾ ਲਾਈਦੀ ਆ, ਤਿਆਰ ਵਗੈਰਾ ਹੋ ਜਾਂਦੇ ਆ।
ਫਿਰ ਉਹ ਦਿਨ ਯਾਦ ਆਉਂਦੇ ਹੋਣਗੇ ਭੈਣ ਨੂੰ, ਹਨਾ, ਪੁਰਾਣੇ?
ਜੀ, ਆਉਂਦੇ ਆ, ਵਾਧੂ ਆਉਂਦੇ।
ਇਹੀ ਤੇ ਇੱਕ ਦਿਨ ਹੁੰਦਾ ਜੋ ਕੁੜੀਆਂ ਨੂੰ ਆਪਣੇ ਪੁਰਾਣੇ ਦਿਨ ਯਾਦ ਆ ਜਾਂਦੇ।
ਬਿਲਕੁਲ ਜੀ, ਬਿਲਕੁਲ। ਆ ਬਹੁਤ ਵੱਡੇ ਪੱਧਰ ਤੇ ਜਿਹੜਾ ਕੀ ਇਹ ਤਿਉਹਾਰ, ਇਸ ਦੀ ਸਾਂਝ ਪਾਈ ਜਾ ਰਹੀ ਹੈ। ਤੀਆਂ ਦੇ ਤਿਉਹਾਰ ਦੀ ਬਹੁਤ ਬੇਸਬਰੀ ਨਾਲ ਉਡੀਕ ਹੁੰਦੀ ਹੈ ਜੀ। ਤੀਆਂ ਦੇ ਤਿਉਹਾਰ ਦੀ ਕੀ ਕਹਿਣਾ?
ਹਾਂਜੀ, ਤੀਆਂ ਦੇ ਤਿਉਹਾਰ ਦੀ ਸਾਰਿਆਂ ਨੂੰ ਉਡੀਕ ਹੁੰਦੀ ਹੈ ਕਿ ਕਦੋਂ ਸਾਲ ਨਿਕਲੇ ਤੇ ਕਦੋਂ ਸਾਉਣ ਦਾ ਮਹੀਨਾ ਆਵੇ ਤੇ ਕੁੜੀਆਂ ਤੀਆਂ ਮਨਾਉਣ।
ਹੂੰ ਤੇ ਕਿਸ ਤਰ੍ਹਾਂ ਮਨਾ ਰਹੇ ਹੋ ਤੀਆਂ?
ਹਾਂਜੀ, ਇੱਦਾਂ ਹੀ ਨੱਚ ਟੱਪ ਕੇ ਨੱਚ ਟੱਪ ਕੇ ਤੇ ਇੱਦਾਂ ਹੀ।
ਆਪਣੀ ਨੌਜਵਾਨ ਪੀੜ੍ਹੀ ਜਿਹੜੀ ਕਿ ਉਹ ਦੂਰ ਹੁੰਦੀ ਜਾ ਰਹੀ ਹੈ ਆਪਣੇ ਵਿਰਸੇ ਤੋਂ, ਉਹਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ, ਜਿੱਦਾਂ ਅੱਜ ਕੱਲ੍ਹ ਦੀਆਂ ਕੁੜੀਆਂ ਵੈਸਟਰਨ ਚੀਜ਼ਾਂ ਅਪਣਾਉਣ ਲੱਗ ਪਈਆਂ ਹੈ, ਪਰਾਂਦੇ ਟਿੱਕਾ ਵਗੈਰਾ ਨਹੀਂ ਲਾਉਂਦੀਆਂ ਹੈਗੀਆਂ। ਇਸ ਕਰਕੇ ਜਿਹੜਾ ਤੀਆਂ ਦਾ ਤਿਉਹਾਰ ਆ, ਸਾਨੂੰ ਇਹ ਗੱਲ ਨੂੰ ਚੇਤਾ ਕਰਾਉਂਦਾ ਹੈ ਕਿ ਸਾਨੂੰ ਇੱਦਾਂ ਸਜਣਾ ਸਵਰਨਾ ਚਾਹੀਦਾ ਆ, ਬਸ।
ਉਹੀ ਆਪਣਾ tradition ਲੁੱਕ ਜਿਹੜਾ ਕਿ ਇੱਥੇ ਹਨਾ ਨਜ਼ਰ ਆਉਂਦਾ ਹੈ।
ਅ, ਸਾਰਿਆਂ ਨੂੰ ਬੇਨਤੀ ਹੈ ਮੇਰੇ ਵੱਲੋਂ ਐਜ਼ ਅ ਸਟੂਡੈਂਟ ਕਿ ਆਪਣੇ ਵੈਸਟਰਨ ਕਲਚਰ ਨੂੰ ਜਿਹੜਾ ਵਾ ਉਹ ਥੋੜ੍ਹਾ ਪਿੱਛੇ ਰੱਖੋ। ਪੰਜਾਬੀ ਕਲਚਰ ਜਿਹੜਾ ਪੰਜਾਬੀ ਸੱਭਿਆਚਾਰ, ਉਹ ਬੜਾ ਵਾਈਡ ਆ, ਬਹੁਤ ਵਾਸਟ ਆ, ਸੋ ਉਹਦੇ ਵਿੱਚ ਰਹੋ। ਜਿੱਥੇ ਵੀ ਤੁਸੀਂ ਜਾਂਦੇ ਹੋ, ਮਤਲਬ ਕਿ ਬਾਹਰ ਜਾਂਦੇ ਹੋ, ਅੱਜ ਕੱਲ੍ਹ ਦੇਖ ਰਹੇ ਕਿ ਜਿੱਦਾਂ ਕੈਨੇਡਾ, ਆਸਟ੍ਰੇਲੀਆ ਦਾ ਬੜਾ ਕਰੇਜ਼ ਆ ਹੈ ਨਾ ਨੌਜਵਾਨ ਪੀੜ੍ਹੀ ਨੂੰ। ਜਿੱਥੇ ਵੀ ਜਾਓ, ਆਪਣਾ ਸੱਭਿਆਚਾਰ ਲੈ ਕੇ ਜਾਓ ਤੇ ਸਗੋਂ ਉਹਨਾਂ ਨੂੰ ਵੀ ਇਹਦੇ ਵਿੱਚ ਰਲਾਓ।
ਆਪਣਾ ਸੱਭਿਆਚਾਰ ਨਾ ਭੁੱਲੋ ਕਦੇ ਵੀ, ਹਨਾ।
ਹਾਂਜੀ, ਆਪਣਾ ਸੱਭਿਆਚਾਰ, ਆਪਣੀ ਮਾਂ ਬੋਲੀ, ਜਿੱਥੇ ਵੀ ਜਾਓ ਸਗੋਂ ਉੱਥੇ ਪ੍ਰਮੋਟ ਕਰੋ, ਕਦੇ ਭੁੱਲੋ ਨਾ। ਜਿਹੜਾ ਮਾਂ ਨੂੰ ਹੀ ਛੱਡ ਗਿਆ, ਉਹ ਫਿਰ ਕਿੱਥੇ ਕਾਮਯਾਬ ਹੋਇਆ ਜ਼ਿੰਦਗੀ 'ਚ? ਧੰਨਵਾਦ ਜੀ।
ਬਿਲਕੁਲ ਬਿਲਕੁਲ, ਵੈਸਟਰਨ ਕਲਚਰ ਜਿਹੜਾ ਕਿ ਅਪਣਾਉਣ ਦੀ ਬਜਾਏ ਆਪਣਾ ਜਿਹੜਾ ਕਿ ਸੱਭਿਆਚਾਰ ਉਹ ਸਾਨੂੰ ਨਹੀਂ ਭੁੱਲਣਾ ਚਾਹੀਦਾ। ਬਿਲਕੁਲ ਇੱਕ ਵੱਡਾ ਸੁਨੇਹਾ ਜਿਹੜਾ ਕਿ ਇਹਨਾਂ ਮੁਟਿਆਰਾਂ ਵੱਲੋਂ ਦਿੱਤਾ ਜਾ ਰਿਹਾ ਹੈ। ਔਰ ਤੁਸੀਂ ਦੇਖ ਸਕਦੇ ਹੋ ਇੱਥੇ ਬੋਲੀਆਂ, ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਸਮਾਂ ਬੰਨਿਆ ਹੋਇਆ ਇੱਥੇ। ਔਰ ਧਮਾਲਾਂ, ਅੱਜ ਧਰਤੀ ਹਿਲਾ ਦੇਣੀ ਤੁਸੀਂ ਲੱਗਦਾ।
ਹਾਂਜੀ, ਜ਼ਰੂਰ। ਅੱਜ ਮਤਲਬ ਤੀਆਂ ਦਾ Festival ਮਨਾਇਆ ਜਾ ਰਿਹਾ ਤੇ ਧਰਤੀ ਹਾਂਜੀ, ਬਿਲਕੁਲ, ਅੱਜ ਦੇ ਭੁਚਾਲ ਆਏਗਾ।
Amritsar 'ਚ ਭੁਚਾਲ ਆਉਣ ਵਾਲਾ ਲੱਗਦਾ।
ਖਾਲਸਾ ਕਾਲਜ ਵੂਮਨ 'ਚ ਜੋ Festival ਮਨਾਇਆ ਜਾ ਰਿਹਾ ਤੇ ਭੁਚਾਲ ਤੇ ਲਿਆਉਣਾ ਬਣਦਾ ਹੀ ਹੈ। ਹਾਂਜੀ।
ਤੇ ਕੀ ਕੀ ਕੀਤਾ ਫਿਰ ਅੱਜ ਦੇ ਤਿਉਹਾਰ ਤੇ?
ਅੱਜ ਤੇ ਬਹੁਤ ਕੁਝ ਕੀਤਾ ਗਿਆ, ਜਿੱਦਾਂ ਗਿੱਧਾ ਵੀ ਕਰਵਾਇਆ ਗਿਆ, ਕੁੜੀਆਂ ਦੇ ਵਿੱਚ ਕੰਪੀਟੀਸ਼ਨਸ ਵੀ ਹੋਏ ਬਹੁਤ ਸਾਰੇ। ਹੁਣ ਜਿਵੇਂ ਇੰਜੋਇਮੈਂਟ ਲਈ ਇੱਥੇ ਕਰਵਾਇਆ ਜਾ ਰਿਹਾ ਤੇ ਬਹੁਤ ਸਾਰੇ ਖੁਸ਼ ਤੇ ਇੰਜੋਏ ਕਰ ਰਹੇ Festival.
ਤੁਹਾਨੂੰ ਪਤਾ ਹੈ, ਖਾਸ ਕਰਕੇ ਨਵੀਂ ਵਿਆਹੀਆਂ ਮੁਟਿਆਰਾਂ ਵਾਸਤੇ ਵੀ ਬਹੁਤ ਮਾਇਨੇ ਰੱਖਦਾ ਇਹ ਤਿਉਹਾਰ।
ਹਾਂਜੀ, ਬਹੁਤ ਜ਼ਿਆਦਾ ਮਾਇਨੇ ਰੱਖਦਾ, ਜਿਵੇਂ ਕਿ ਤੀਆਂ ਦਾ Festival ਇਵੇਂ ਹੁੰਦਾ ਕਿ ਜਿਵੇਂ ਮੈਰਿਜ ਹੋ ਕੇ ਗਈਆਂ ਆ ਤੇ ਓਬਵੀਅਸ ਜੀ ਗੱਲ ਤੀਆਂ ਦਾ Festival ਤੇ ਮਨਾਉਣਗੀਆਂ ਹੀ। ਹਾਂਜੀ।
ਆਪਣੇ ਪੇਕੇ ਆਉਂਦੀਆਂ, ਪੁਰਾਣੀ ਸਹੇਲੀਆਂ ਨਾਲ ਮੁਲਾਕਾਤ ਹੁੰਦੀ ਹੈ ਸਾਵਣ ਦੇ ਮਹੀਨੇ 'ਚ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਜਿਹੜੇ ਲੋਕ, ਜਿਹੜੇ ਨੌਜਵਾਨ ਨੇ, ਜਿਹੜੇ ਆਪਣੇ ਕਲਚਰ ਨੂੰ ਭੁੱਲਦੇ ਜਾ ਰਹੇ ਨੇ, ਉਹਨਾਂ ਨੂੰ ਕੀ ਕਹਿਣਾ?
ਕਲਚਰ ਨੂੰ ਭੁੱਲਦੇ ਜਾ ਰਹੇ, ਬਸ ਉਹਨਾਂ ਨੂੰ ਆਹੀ ਕਹਿਣਾ ਕਿ ਜਿਵੇਂ ਉਹਨਾਂ ਦੇ ਘਰੇ ਧੀਆਂ ਨੇ, ਆਪਾਂ ਵੀ ਧੀਆਂ ਹੈ, ਤੇ ਉਹ ਰਲ ਮਿਲ ਕੇ ਸਾਰੇ ਇਵੇਂ ਨਾ ਕਰਨ, ਤੀਆਂ ਦਾ Festival ਮਨਾਉਣ ਜਿੱਦਾਂ ਸਾਰੇ ਮਨਾਉਂਦੇ, ਜਿਵੇਂ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ, ਪੀਂਘ ਝੂਟਣੀ, ਗਿੱਧਾ ਪਾਉਣਾ, ਕੁੜੀਆਂ ਨੇ ਇਕੱਠੇ ਹੋ ਕੇ ਮਹਿੰਦੀ ਲਾਉਣੀ, ਉਹ ਚੀਜ਼ ਜਿਹੜੀ ਹੈਗੀ ਫਿਰ ਆਈ ਜਾਵੇ ਜਿਵੇਂ ਹੁਣ ਕਾਲਜ 'ਚ ਹੋ ਰਹੀ ਹੈ। ਹਾਂਜੀ।
ਖੂਬ ਮਜ਼ਾ ਹੋ ਰਿਹਾ ਅੱਜ।
ਹਾਂਜੀ, ਬਹੁਤ ਜ਼ਿਆਦਾ ਗਰਮੀ ਵੀ ਬਹੁਤ ਹੈਗੀ ਹੈ ਤੇ ਮਜ਼ਾ ਵੀ ਬਹੁਤ ਆ ਰਿਹਾ ਹੈ ਜੀ।
ਤਾਂ ਖਾਲਸਾ ਕਾਲਜ ਫੋਰ ਵੂਮਨ ਦੇ ਵਿਹੜੇ ਵਿੱਚ ਤੀਆਂ ਦਾ ਤਿਉਹਾਰ ਬੜੇ ਵੱਡੇ ਪੱਧਰ ਤੇ ਮੈਡਮ ਸੁਰਿੰਦਰ ਕੌਰ ਜਿਹੜੇ ਪ੍ਰਿੰਸੀਪਲ ਨੇ, ਉਹਨਾਂ ਦੀ ਅ, ਅਗਵਾਈ ਵਿੱਚ ਮਨਾਇਆ ਗਿਆ ਔਰ ਮੈਮ ਤਜਿੰਦਰ ਕੌਰ ਛੀਨਾ ਜਿਹੜੇ ਕਿ ਇੱਥੇ ਉਹ ਮੁੱਖ ਮਹਿਮਾਨ ਵਜੋਂ ਪਹੁੰਚੇ ਨੇ। ਪਹਿਲਾਂ ਮੈਮ ਪ੍ਰਿੰਸੀਪਲ ਨਾਲ ਗੱਲਬਾਤ ਕਰ ਲਈ। ਮੈਮ, ਬਹੁਤ ਵੱਡੇ ਪੱਧਰ ਤੇ ਮਨਾਇਆ, ਪਹਿਲਾਂ ਤਾਂ ਬਹੁਤ ਬਹੁਤ ਵਧਾਈ ਤੁਹਾਨੂੰ ਜੀ।
ਤੁਹਾਨੂੰ ਸਾਰਿਆਂ ਨੂੰ ਸਾਵਣ ਦੀ ਬਹੁਤ-ਬਹੁਤ ਵਧਾਈ ਹੋਏ। ਤੇ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰਨੀ ਤਜਿੰਦਰ ਕੌਰ ਛੀਨਾ ਜੀ ਸਾਡੇ ਵਿੱਚ ਆਏ ਨੇ, ਬੱਚਿਆਂ ਨੂੰ ਇਹਨਾਂ ਨੇ ਆਸ਼ੀਰਵਾਦ ਦਿੱਤਾ ਹੈ ਔਰ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ।
ਮੈਮ, ਦੇਖਿਆ ਜਾ ਰਿਹਾ ਅ, ਸਾਡੀ ਨੌਜਵਾਨ ਪੀੜ੍ਹੀ ਕਲਚਰ ਤੋਂ ਦੂਰ ਹੁੰਦੀ ਜਾ ਰਹੀ ਹੈ, ਉਹਨਾਂ ਨੂੰ ਕੀ ਖਾਸ ਸੁਨੇਹਾ ਦੇਣਾ ਚਾਹੋਗੇ?
ਵੈਸੇ ਤਾਂ ਜਿਹੜਾ ਕਲਚਰ ਹੈ ਉਹ ਬਹੁਤ ਹੀ ਇੰਪੋਰਟੈਂਟ ਹੈ ਤੇ ਇਹਦੇ ਲਈ ਪਰਿਵਾਰ ਦਾ ਵੀ ਇੱਕ ਬਹੁਤ ਵੱਡਾ ਹਿੱਸਾ ਹੈ ਕਲਚਰ ਦੇ ਬਾਰੇ ਬੱਚਿਆਂ ਨੂੰ ਨੌਲੇਜ ਦੇਣੀ, ਤੇ ਉਸ ਤੋਂ ਬਾਅਦ ਜਿਹੜੀ ਦੂਸਰੀ ਜ਼ਿੰਮੇਵਾਰੀ ਹੈ ਉਹ ਐਜੂਕੇਸ਼ਨਲ ਇੰਸਟੀਟਿਊਸ਼ਨਸ ਦੀ ਹੈ। ਤੇ ਖਾਲਸਾ ਕਾਲਜ ਫॉर ਵੂਮਨ ਦੀ ਹਮੇਸ਼ਾ ਤੋਂ ਪਰੰਪਰਾ ਰਹੀ ਹੈ ਬੀਇੰਗ ਅ ਵੂਮਨ ਕਾਲਜ, ਕਿਉਂਕਿ ਲੜਕੀਆਂ ਨੇ ਹੀ ਅੱਗੇ ਆਪਣੀ ਹੋਰ ਜਨਰੇਸ਼ਨ ਨੂੰ ਵਧਾਉਣਾ ਹੈ, ਤੇ ਇਸ ਕਰਕੇ ਲੜਕੀਆਂ ਨੂੰ ਅਸੀਂ ਆਪਣੇ ਪੰਜਾਬੀ ਕਲਚਰ ਦੇ ਬਾਰੇ ਜਾਣੂ ਕਰਵਾਉਂਦੇ ਹਾਂ ਤੇ ਨਾਲ ਜੋੜਦੇ ਹਾਂ ਤਾਂ ਜੋ ਆਪਣੀ ਅਗਲੀ ਜਿਹੜੀ ਪੀੜ੍ਹੀ ਹੈ ਉਹਨਾਂ ਨੂੰ ਇਹ ਪੰਜਾਬੀ ਕਲਚਰ ਬਾਰੇ ਦੱਸ ਸਕਣ।
ਮੈਮ, ਖਾਸ ਕਰਕੇ ਜਿਹੜੀਆਂ ਨਵੇਂ ਵਿਆਹੀਆਂ ਮੁਟਿਆਰਾਂ ਹੁੰਦੀਆਂ, ਉਹਨਾਂ ਵਾਸਤੇ ਬਹੁਤ ਜ਼ਿਆਦਾ ਮਾਇਨੇ ਹੁੰਦੇ ਇਸ ਤਿਉਹਾਰ ਦੇ।
ਪੁਰਾਣੇ ਸਮੇਂ 'ਚ ਕਿਹਾ ਜਾਂਦਾ ਸੀ ਕਿ ਜਿਹੜਾ ਇਹ ਵਾਲਾ ਸਾਵਣ ਦਾ ਮਹੀਨਾ, ਇਹਦੇ ਵਿੱਚ ਨੂੰਹ ਸੱਸ ਇਕੱਠੀਆਂ ਨਹੀਂ ਰਹਿੰਦੀਆਂ, ਤੇ ਉਸ ਸਮੇਂ ਤੋਂ ਹੀ ਇਹ ਪਰੰਪਰਾ ਚੱਲ ਰਹੀ ਸੀ ਕਿ ਸਾਵਣ ਦੇ ਮਹੀਨੇ ਲੜਕੀ ਆਪਣੇ ਪੇਕੇ ਘਰ ਜਾਂਦੀ ਸੀ ਤੇ ਆਪਣੀਆਂ ਸਾਰੀਆਂ ਫਰੈਂਡਸ ਨੂੰ ਮਿਲਦੀਆਂ ਸਨ, ਉੱਥੇ ਤਰਿੰਜਣ ਲਗਾਉਂਦੀਆਂ ਸਨ, ਗਿੱਧਾ ਪਾਉਂਦੀਆਂ ਸਨ, ਤੇ ਮਨ ਦੇ ਵਿੱਚ ਜਿਹੜੀ ਉਹਨਾਂ ਦੀ ਕੋਈ ਥੋੜ੍ਹੇ ਬਹੁਤੇ ਹੁੰਦੇ ਸੀ ਨਾ ਸਹੁਰਿਆਂ ਦੇ ਲਈ, ਸੱਸ ਲਈ ਥੋੜ੍ਹੇ ਵਿਚਾਰ ਜੋ ਮਨਮੁਟਾਵ, ਉਹ ਬੋਲੀਆਂ ਦੇ ਜ਼ਰੀਏ ਉੱਥੇ ਪ੍ਰਗਟ ਕਰਦੀਆਂ ਸਨ।
ਮਨ ਮੁਟਾਵ ਹੁੰਦੇ
ਜਿਵੇਂ ਕਿ ਸਾਡੇ ਮੈਡਮ ਸਨੇਹ ਸ਼ਰਮਾ ਜੀ ਵੀ, ਅਸੀਂ ਉਹਨਾਂ ਨੂੰ ਆਪਣੇ ਇੱਥੇ ਕਾਲਜ 'ਚ ਬੁਲਾਇਆ ਅਤੇ ਉਹ ਵੀ ਦੱਸ ਰਹੇ ਸੀ ਕਿ ਜਦੋਂ ਉਹਨਾਂ ਦੀ ਮੈਰਿਜ ਹੋਈ ਤਾਂ ਕਾਫੀ ਦੇਰ ਉਹ ਆਪਣੇ ਪੇਕੇ ਨਹੀਂ ਜਾ ਸਕੇ ਅਤੇ ਉਹਨਾਂ ਨੇ ਸ਼ੁਕਰ ਕੀਤਾ ਕਿ ਜਦੋਂ ਸਾਵਣ ਦਾ ਮਹੀਨਾ ਆਇਆ ਅਤੇ ਉਹਨਾਂ ਨੂੰ ਉਹਨਾਂ ਦੇ ਪੇਕੇ ਭੇਜਿਆ ਗਿਆ। ਸੋ ਪੁਰਾਣੀ ਪਰੰਪਰਾ ਤਾਂ ਇਸ ਤਰ੍ਹਾਂ ਰਹੀ ਹੈ ਕਿ ਕੁੜੀਆਂ ਪੇਕੇ ਜਾ ਕੇ ਆਪਣੇ ਕਲਚਰ ਨਾਲ ਜੁੜਦੀਆਂ ਸਨ, ਸਹੇਲੀਆਂ ਨੂੰ ਮਿਲਦੀਆਂ ਸਨ ਅਤੇ ਮਨ ਦੇ ਜਿਹੜੇ ਪ੍ਰਗਟਾਵੇ ਸਨ ਉਹ ਕਰਦੇ ਸਨ।
ਬਹੁਤ ਦੇਖਿਆ ਮੈਂ, ਬਹੁਤ ਵੱਡੇ ਪੱਧਰ ਤੇ ਮਨਾਇਆ ਗਿਆ ਇਹ ਤਿਉਹਾਰ। ਅੱਜ ਤੇ ਕੁੜੀਆਂ ਆਉਣ ਲੱਗਦੀਆਂ ਸੀ ਵੀ ਇੱਥੇ ਭੁਚਾਲ ਆਉਣਾ ਹੀ Amritsar ਤੋਂ।
ਬਿਲਕੁਲ ਬਿਲਕੁਲ, ਹਮੇਸ਼ਾ ਇੰਝ ਹੀ ਕੀਤਾ ਜਾਂਦਾ। ਖੀਰ ਪੂੜੇ ਬਣਾਏ ਜਾਂਦੇ ਨੇ, ਪਕੌੜੇ, ਔਰ ਬੱਚੇ ਬੋਲੀਆਂ ਪਾਉਂਦੀਆਂ ਨੇ, ਗਿੱਧਾ ਪਾਉਂਦੀਆਂ ਨੇ ਔਰ ਪੂਰਾ ਇੰਜੋਏ ਕਰਦੇ ਨੇ।
ਜੀ, ਪੀਂਘਾਂ ਵੀ
ਹਾਂਜੀ, ਪੀਂਘਾਂ ਵੀ ਝੂਟਦੇ ਨੇ ਬੱਚੇ ਜੀ।
ਤੇ ਸੁਨੇਹਾ ਕੀ ਹੁਣ ਖਾਸ?
ਸੁਨੇਹਾ ਇਹ ਹੈ ਕਿ ਧੀਆਂ ਨੂੰ ਵੱਧ ਤੋਂ ਵੱਧ ਪਿਆਰ ਕਰੋ, ਕਿਉਂਕਿ ਧੀ ਜਿਹੜੀ ਹੈ ਇੱਕ ਪਰਿਵਾਰ ਦੀ ਸ਼ਾਨ ਹੁੰਦੀ ਹੈ ਅਤੇ ਧੀ ਨੂੰ ਜਦੋਂ ਅਸੀਂ ਪਿਆਰ ਕਰਦੇ ਹਾਂ ਤਾਂ ਉਹਦੇ ਨਾਲ ਪਰਿਵਾਰ ਹੋਰ ਵੱਧਦਾ ਫੁੱਲਦਾ ਵੈ। ਸੋ ਇਸ ਕਰਕੇ ਧੀਆਂ ਨੂੰ ਬਹੁਤ ਪਿਆਰ ਅਤੇ ਸਨਮਾਨ ਅਤੇ ਉਹਨਾਂ ਨੂੰ ਐਜੂਕੇਸ਼ਨ ਦੇਣ ਦੀ ਬਹੁਤ ਜ਼ਰੂਰਤ ਹੈ, ਤਾਂ ਜੋ ਆਉਣ ਵਾਲੇ ਸਮੇਂ 'ਚ ਉਹ ਕਿਸੇ 'ਤੇ ਡਿਪੈਂਡੈਂਟ ਨਾ ਹੋਣ, ਕਿਉਂਕਿ ਜ਼ਿੰਦਗੀ ਦੇ ਵਿੱਚ ਬਹੁਤ ਉਤਾਰ ਚੜਾਵ ਆਉਂਦੇ ਨੇ, ਲੇਕਿਨ ਜਦੋਂ ਲੜਕੀ ਪਹਿਲਾਂ ਹੀ ਪੈਰਾਂ 'ਤੇ ਸੈਟਲਡ ਹੋਏਗੀ, ਉਹ ਆਪਣੀ ਜ਼ਿੰਦਗੀ ਨੂੰ ਠੀਕ ਤਰ੍ਹਾਂ ਅੱਗੇ ਜੀਉ ਪਾਉਂਦੀ ਹੈ।
ਬਿਲਕੁਲ ਜੀ, ਵੱਡਾ ਸੁਨੇਹਾ ਬਿਲਕੁਲ ਜੀ। ਤਾਂ ਮੈਮ ਤਜਿੰਦਰ ਕੌਰ ਛੀਨਾ ਇੱਥੇ ਨੇ, ਮੁੱਖ ਮਹਿਮਾਨ ਵਜੋਂ ਇੱਥੇ ਪਹੁੰਚੇ ਸੀ। ਮੈਮ, ਕੀ ਕਹਿਣਾ ਜੀ, ਬਹੁਤ ਵੱਡੇ ਪੱਧਰ ਤੇ ਮਨਾਇਆ ਗਿਆ ਤਿਉਹਾਰ ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
ਬਹੁਤ ਹੀ ਅੱਛਾ ਲੱਗਿਆ ਜੀ। ਵਾਕਈ ਤੁਸੀਂ ਠੀਕ ਕਹਿ ਰਹੇ ਹੋ ਕਿ ਬਹੁਤ ਵੱਡੇ ਪੱਧਰ ਤੇ ਸਾਰੀਆਂ ਕੁੜੀਆਂ ਆਪਣੀ ਖੁਸ਼ੀ ਇਜ਼ਹਾਰ ਕਰ ਰਹੀਆਂ ਸੀ ਨੱਚ ਕੇ, ਗਾ ਕੇ, ਔਰ ਬੜਾ ਸੋਹਣਾ ਤਿਆਰ ਹੋ ਕੇ ਆਈਆਂ ਸੀ, ਪੰਜਾਬੀ ਸੂਟਸ ਵਿੱਚ ਆਈਆਂ, ਜਿਹੜੀਆਂ ਕਿ ਅਸੀਂ ਮੋਸਟਲੀ ਉਹਨਾਂ ਨੂੰ ਅੱਜਕੱਲ੍ਹ ਜੀਨ ਟੌਪ ਵਿੱਚ ਦੇਖਦੇ ਹਾਂ।
ਪੰਜਾਬੀ ਕਲਚਰ ਦੀ ਪੂਰੀ ਝਲਕ ਨਜ਼ਰ ਆਉਂਦੀ ਹੈ।
ਪੂਰੀ ਝਲਕ ਸੀ ਜੀ ਪੂਰੀ, ਔਰ ਬੋਲੀਆਂ ਪਾ ਰਹੀਆਂ ਸੀ ਔਰ ਬਹੁਤ ਹੀ ਅੱਛਾ ਲੱਗਿਆ। ਔਰ ਆਪਣੇ ਪੁਰਾਣੇ tradition ਦੇ ਨਾਲ ਮੈਂ ਕਹਿੰਦੀ ਹੁੰਦੀ ਹਾਂ ਕਿ ਅਮਰਿੰਦਰ ਗਿੱਲ ਐਂਡ ਦੁਸਾਂਝ, ਦਿਲਜੀਤ ਦੋਸਾਂਝ ਕਿੰਨੇ ਉੱਚੇ ਲੈਵਲ ਤੇ ਪਹੁੰਚ ਗਏ ਨੇ, ਵਰਲਡ ਲੈਵਲ ਤੇ। They do the concerts, ਉਹਨਾਂ ਬਾਹਰ ਜਾ ਕੇ ਕਨਸਰਟ ਕਰਦੇ ਨੇ ਕਿ ਟਿਕਟ ਨਹੀਂ ਮਿਲਦੀ। ਤੇ ਮੇਰਾ ਦਿਲ ਕਰਦਾ ਕਿ ਕੁੜੀ ਵੀ ਸਾਡੀ ਕੋਈ ਇਸ ਤਰ੍ਹਾਂ ਨਿਕਲੇ। ਸੁਰਿੰਦਰ ਕੌਰ, ਪ੍ਰਕਾਸ਼ ਕੌਰ ਤੋਂ ਬਾਅਦ ਉਸ ਲੈਵਲ ਤੇ ਹਲੇ ਮੈਨੂੰ ਉਹ ਪੰਜਾਬੀ ਕਲਚਰ ਵਿੱਚ ਸਾਡੀ ਉਨੀ ਨਹੀਂ ਕੋਈ ਕੁੜੀ ਚੜ੍ਹੀ ਹਲੇ, ਬਟ ਕੁਝ ਇਹਨਾਂ ਵਿੱਚੋਂ ਨਿਕਲਣਗੀਆਂ। ਅਸੀਂ ਇਸ ਤਰ੍ਹਾਂ ਟ੍ਰੈਡੀਸ਼ਨਸ ਨੂੰ ਅੱਗੇ ਲੈ ਕੇ ਆਵਾਂਗੇ ਤੇ ਵਰਲਡ ਲੈਵਲ ਤੇ I want ਕਿ ਕੁੜੀਆਂ ਦੇ ਕਨਸਰਟਸ ਵੀ ਹੋਣ ਇੱਦਾਂ ਪੰਜਾਬੀ, ਤੇ ਪੰਜਾਬੀਅਤ ਨੂੰ ਹੋਰ ਜ਼ਿਆਦਾ ਹੁਲਾਰਾ ਮਿਲੇਗਾ।
ਬੱਚੇ ਬੱਚੇ ਆਪਣੇ tradition ਨੂੰ ਭੁੱਲਦੇ ਜਾ ਰਹੇ ਨੇ, ਥੋੜ੍ਹਾ ਦੂਰ ਹੁੰਦੇ ਜਾ ਰਹੇ ਨੇ ਆਪਣੇ tradition ਤੋਂ, ਹਨਾ? ਉਹਨਾਂ ਨੂੰ ਕੀ ਖਾਸ ਸੁਨੇਹਾ ਹੈ?
ਆਪਣੇ tradition ਨਾਲ ਜੁੜੇ ਰਹਿਣਾ ਜੀ, ਔਰ ਕਾਲਜਿਸ ਇਸ ਤਰ੍ਹਾਂ ਹੀ ਕੋਸ਼ਿਸ਼ ਕਰਦੇ ਰਹਿਣ, ਜਿਵੇਂ ਮੈਡਮ ਸੁਰਿੰਦਰ ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ ਜੁੜੇ ਰਹਿਣ ਬੱਚੇ। ਬੱਚਿਆਂ ਨੂੰ ਅਸੀਂ ਸਿਖਾਵਾਂਗੇ, ਉਹਨਾਂ ਨੂੰ ਸ਼ੌਕ ਕਰਾਉਣਾ 'ਚ ਕੰਪੈਸ਼ਨ ਆਏਗਾ, they will become passionate about this. ਉਸ ਤੋਂ ਬਾਅਦ ਹੀ ਫਿਰ ਉਹਨਾਂ ਦਾ ਹੋਏਗਾ ਕਿ। Thank you very much.
Thank you.
ਹਾਂ ਬਿਲਕੁਲ, ਬਹੁਤ ਵੱਡੇ ਪੱਧਰ ਤੇ ਜਿਹੜਾ ਕਿ ਤੀਆਂ ਦਾ ਤਿਉਹਾਰ ਇੱਥੇ ਖਾਲਸਾ ਕਾਲਜ ਫੋਰ ਵੂਮਨ ਵਿਖੇ ਮੈਮ ਪ੍ਰਿੰਸੀਪਲ ਸੁਰਿੰਦਰ ਕੌਰ ਦੀ ਅਗਵਾਈ ਵਿੱਚ ਮਨਾਇਆ ਗਿਆ ਔਰ ਸੁਨੇਹਾ ਤਾਂ ਇਹ ਦਿੱਤਾ ਜਾ ਰਿਹਾ ਵੀ ਆਪਣੇ tradition ਨਾਲ ਜਿਹੜਾ ਕਿ ਉਹ ਜੁੜ ਕੇ ਰਹੀਏ, ਨਾ ਕਿ ਜਿਹੜਾ ਕਿ ਵੈਸਟਰਨ ਕਲਚਰ ਹੈ ਉਹਨੂੰ ਆਪਣੇ ਤੇ ਹਾਵੀ ਹੋਣ ਦਈਏ, ਕਿਉਂਕਿ ਅ, ਜਿਹੜਾ ਕਿ ਪੰਜਾਬ ਦਾ ਵਿਰਸਾ ਬਹੁਤ ਹੀ ਅਮੀਰ ਵਿਰਸਾ ਹੈ ਔਰ ਸਾਵਣ ਦੇ ਮਹੀਨੇ ਵਿੱਚ ਜਿਹੜਾ teeyaan ਦਾ ਤਿਉਹਾਰ ਜਿਹੜਾ ਬਹੁਤ ਸੱਧਰਾਂ ਅਤੇ ਚਾਵਾਂ ਨਾਲ ਮਨਾਇਆ ਜਾਂਦਾ ਹੈ। ਔਰ ਅੱਜ ਜਿਹੜਾ ਕਿ ਇੱਥੇ ਅ, ਖਾਲਸਾ ਕਾਲਜ ਫॉर ਵੂਮਨ ਵਿਖੇ ਹਜ਼ਾਰਾਂ ਹੀ ਜਿਹੜੀ ਵਿਦਿਆਰਥੀਆਂ ਨੇ ਉਹਨਾਂ ਨੇ ਅ, ਧੁੰਮ ਪਾਈ ਹੋਈ ਹੈ ਔਰ ਨੱਚ ਨੱਚ ਕੇ ਜਿਹੜਾ ਕਿ ਉਹਨਾਂ ਨੇ ਧਰਤੀ ਵੀ ਹਿਲਾ ਦਿੱਤੀ ਹੈ ਔਰ ਇੱਕੋ ਸੁਨੇਹਾ ਦਿੱਤਾ ਹੈ ਆਪਣੀ ਨੌਜਵਾਨ ਪੀੜ੍ਹੀ ਨੂੰ ਵੀ ਆਪਣੇ ਅਮੀਰ ਵਿਰਸੇ ਨਾਲ ਜੁੜੇ ਰਹੀਏ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, Amritsar.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।